ਇਤਿਹਾਸਕ ਨਗਰ ਬਾਬਾ ਬਕਾਲਾ ਸਾਹਿਬ ਵਿਖੇ ਬਹੁਤ ਵੱਡੀ ਸੇਵਾ ਅੱਜ ਸੰਗਤ ਦੀ ਹਾਜ਼ਰੀ ਵਿੱਚ ਆਰੰਭ ਕਰ ਰਹੇ ਹਾਂ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਜਾਂਗਲੇ ਤਿਆਰ ਕਰਕੇ, ਸੰਗਤ ਦੇ ਸਹਿਯੋਗ ਨਾਲ ਜਾਂਗਲੇ ਤਿਆਰ ਕਰਕੇ, ਦਰਖਤ ਖਰੀਦ ਕੇ, ਜੋ ਸੋਹਣੇ ਸੋਹਣੇ ਫਲਦਾਰ ਛਾਂਦਾਰ ਦਰਖਤ ਖਰੀਦ ਕੇ ਜਿਹੜੇ ਉਹ ਲਗਾਏ ਜਾ ਰਹੇ ਨੇ। ਸੋ ਦੇਸ਼ ਵਿਦੇਸ਼ ਵਿੱਚ ਵਸਦੇ ਵੀਰਾਂ ਨੂੰ ਬੇਨਤੀ ਹੈ, ਆਪਣੇ ਵਡੇਰਿਆਂ ਦੇ ਨਾਂ ਤੇ, ਆਪਣੇ ਬੱਚਿਆਂ ਦੇ ਨਾਮ ਤੇ, ਆਪਣੇ ਨਾਮ ਤੇ ਜ਼ਰੂਰ ਇਹਨਾਂ ਰੁੱਖਾਂ ਦੀ ਸੇਵਾ ਕਰੋ। ਆਉਣ ਵਾਲੇ ਸਮੇਂ ਵਿੱਚ ਵਾਤਾਵਰਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਸ ਮੁਹਿੰਮ ਦੇ ਨਾਲ ਪਵੇਗਾ। ਸੋ ਜਿੱਥੇ ਅਸੀਂ ਕਹਿੰਦੇ ਰਹਿੰਦੇ ਕਿ ਕੋਈ ਸੇਵਾ ਇਹੋ ਜਿਹੀ ਆਰੰਭ ਹੋਵੇ, ਸੋ ਬਹੁਤ ਵੱਡੇ ਵੱਡੇ ਸੇਵਾਦਾਰ ਬੈਠੇ ਨੇ ਵੀਰੋ, ਜੋ ਆਪਣੇ ਯਾਦਗਾਰੀ ਇਸ ਸੇਵਾ ਜਿਹੜੀ ਵਿੱਚ ਯੋਗਦਾਨ ਪਾ ਸਕਦੇ ਨੇ। ਸੋ ਇਸ ਵਿੱਚ ਜੋ ਇਹਦੇ ਵਿੱਚ ਅੰਬ, ਜਾਮਣ, ਚਕੋਤਰਾ, ਗਟਾਰ ਅਤੇ ਨਿੰਮ ਬਹੁਤ ਕੀਮਤੀ ਦਰਖਤ ਜਿਹੜੇ ਵੀਰੋ ਉਹ ਲਾਏ ਜਾ ਰਹੇ ਨੇ। ਸਭ ਤੋਂ ਵੱਡੀ ਗੱਲ, ਜਾਂਗਲੇ ਤਿਆਰ ਕਰਕੇ ਇੱਕ ਜਾਂਗਲੇ ਦੀ ਕੀਮਤ ਆਪਾਂ ਨੂੰ ਚਾਰ ਕੁ ਸੌ ਰੁਪਈਆ ਜਿਹੜੀ ਪਈ ਹੈ, ਢਾਈ ਤਿੰਨ ਸੌ ਦਾ ਵਧੀਆ ਜਿਹੜਾ ਦਰਖਤ ਜਿਹੜਾ ਆ ਜਾਂਦਾ, ਸੋਹਣੇ ਅੰਬਾਂ ਦੇ ਦਰਖਤ। ਸੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਪਾਵਨ ਧਰਤੀ ਹੈ ਵੀਰੋ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ ਦੇ ਮਹਾਂਵਾਕਾਂ ਅਨੁਸਾਰ ਇਸ ਧਰਤੀ ਦੀ ਜ਼ਰੂਰ ਸੇਵਾ ਕਰੀਏ।
ਧਰਤੀ ਪਈ ਹਰਿਆ।
ਸੋ ਵੀਰੋ, ਨੰਬਰ ਸਕਰੀਨ ਦੇ ਉੱਪਰ ਦਿੱਤਾ ਗਿਆ, Sikh jiwan jach ਨਾਲ ਸੰਪਰਕ ਕਰਕੇ ਤੁਸੀਂ ਵੱਡੀ ਸੇਵਾ ਕਰਕੇ ਖੁਸ਼ੀਆਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀਆਂ ਪ੍ਰਾਪਤ ਕਰੋ ਜੀ।
ਸਾਡੇ ਬਹੁਤ ਸਤਿਕਾਰਯੋਗ ਮਨਜੀਤ ਸਿੰਘ ਜੀ ਮੈਂਬਰ ਸਾਹਿਬ, ਕੁਲਵੰਤ ਸਿੰਘ ਰੰਧਾਵਾ ਜੀ, ਸੁਖਦੇਵ ਸਿੰਘ ਔਜਲਾ ਸਾਹਿਬ ਅਤੇ ਹਰਜੀਤ ਸਿੰਘ ਫੌਜੀ, ਸੂਬੇਦਾਰ ਸਾਹਿਬ, ਮਾਸਟਰ ਸਾਹਿਬ, ਮੇਜਰ ਸਿੰਘ ਜੀ, ਸੁਖਵਿੰਦਰ ਸਿੰਘ ਰਾਗੀ, ਕੰਨ ਸਿੰਘ ਜੀ ਤੇ ਨਾਲ ਲਾਭ ਸਿੰਘ, ਹੋਰ ਵੀਰ ਜੋ ਇੱਥੇ ਪਹੁੰਚੇ ਨੇ ਉਹ ਮਨਪ੍ਰੀਤ ਸਿੰਘ ਭੁੱਲਰ। ਸੋ ਸਾਰਿਆਂ ਨੇ ਹੀ ਬੜਾ ਇਸ ਗੱਲ ਦੀ ਸ਼ਲਾਘਾ ਕੀਤੀ ਹੈ ਕਿ ਜ਼ਰੂਰ ਇਹੋ ਜਿਹਾ ਕਾਰਜ ਹੋਣਾ ਚਾਹੀਦਾ। ਸੋ ਜਿੱਥੋਂ ਤੱਕ ਵੀ ਇਹ ਵੀਡੀਓ ਜਾਵੇਗੀ, ਜ਼ਰੂਰ ਸਾਰਿਆਂ ਨੂੰ ਜਿਹੜਾ ਉਹ ਨਾਲ ਤੁਰ ਕੇ ਸਹਿਯੋਗ ਕਰਨਾ ਚਾਹੀਦਾ। ਬਾਬਾ ਬਕਾਲਾ ਸਾਹਿਬ ਦੇ ਚਾਰ ਚੁਫੇਰੇ ਜਿਹੜੇ ਹੋਰ ਛੱਪੜ ਨੇ ਪਿੰਡ ਦੇ ਵਿੱਚ, ਸਾਰਿਆਂ ਦੇ ਜਿਹੜਾ ਇਹ ਦਰਖਤ ਜਿਹੜਾ ਲਾਏ ਜਾਣੇ ਨੇ। ਮੈਂ ਭਾਈ ਮਨਜੀਤ ਸਿੰਘ ਨੂੰ ਕਹਾਂਗਾ ਕਿ ਉਹ ਇੱਕ ਮਿੰਟ ਵਾਸਤੇ ਜ਼ਰੂਰ ਆਪਣੇ ਵਿਚਾਰ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਭਾਈ ਹਰਪ੍ਰੀਤ ਸਿੰਘ Sikh jiwan jach ਸੰਸਥਾ ਦੇ ਮੁਖੀ ਜਿਹਨੇ ਵਿਸਥਾਰਪੂਰਵਕ ਦੱਸਿਆ ਕਿ ਸਮੇਂ ਦੀ ਲੋੜ ਮੁਤਾਬਕ ਗੁਰੂ ਸਾਹਿਬਾਨਾਂ ਦੀ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਜੋ ਸਮੇਂ ਦੀ ਲੋੜ ਆ, ਲੋੜ ਅਨੁਸਾਰ ਫਲ ਬੂਟੇ, ਫੁੱਲਾਂ ਵਾਲੇ ਬੂਟੇ, ਛਾਂ ਵਾਲੇ ਬੂਟੇ ਸਮੇਤ ਜੰਗਲਿਆਂ ਦੇ ਸਮੇਤ ਲਗਾਏ ਜਾ ਰਹੇ ਨੇ। ਇਹ ਸੱਚੀ ਸੁੱਚੀ ਸੋਚ ਦਾ ਉਪਰਾਲਾ ਕਿ ਜੋ ਸੰਗਤ ਦੇ ਸਹਿਯੋਗ ਦੁਆਰਾ ਇਹ ਇਸ ਨੂੰ ਕਠਿਨ ਕੰਮ ਹੀ ਕਹਾਂਗੇ, ਕਠਿਨ ਕੰਮ ਕਰਨ ਦਾ ਉਪਰਾਲਾ ਜੋ ਫੁਰਨਾ ਉਹਨਾਂ ਨੂੰ ਫੁਰਿਆ। ਸਾਰੇ ਸੱਜਣ ਨਗਰ ਨਿਵਾਸੀ ਸਹਿਯੋਗੀ ਇਹਨਾਂ ਦੇ ਸਹਿਯੋਗ ਬਣਾ ਕੇ ਚੱਲਣਗੇ। ਬੂਟੇ ਤਾਂ ਹੋਰ ਸੰਸਥਾਵਾਂ ਵੀ ਬਹੁਤ ਲਗਾ ਰਹੀਆਂ ਨੇ, ਪਰ ਰਖਵਾਲੀ ਵਾਸਤੇ ਖਾਸ ਤੌਰ ਤੇ ਇੱਕ ਪਲੇ ਹੋਏ ਬੂਟੇ ਲਗਾ ਰਹੇ ਨੇ, ਦੁਬਾਰੇ ਜੰਗਲੇ ਵੀ ਲਗਾ ਰਹੇ ਨੇ। ਜੰਗਲਿਆਂ ਤੋਂ ਬਗੈਰ ਬੂਟਾ ਪਲਣਾ ਤੇ ਪਾਲਣਾ ਔਖਾ ਹੋ ਜਾਂਦਾ। ਇਸ ਤੋਂ ਪਹਿਲਾਂ ਵੀ ਮੈਨੂੰ ਯਾਦ ਆ ਕਿ ਪਿਛਲੇ ਸਾਲ ਵੀ ਧਿਆਨਪੁਰ ਵਿਖੇ, ਟਪਿਆਲੇ ਵਿਖੇ ਛੋਟੇ ਛੋਟੇ ਬੱਚਿਆਂ ਦੇ ਸਹਿਯੋਗ ਦੇ ਨਾਲ ਬੂਟੇ ਲਗਾਏ ਤੇ ਬੜਾ ਮਨ ਖੁਸ਼ ਹੁੰਦਾ ਜਦੋਂ ਜਾ ਕੇ ਦੇਖੀਦਾ, ਬੱਚਿਆਂ ਨੂੰ ਮਿਲੀਦਾ, ਬੱਚੇ ਕਹਿੰਦੇ ਕਿ ਇਹ ਬੂਟਾ ਮੈਂ ਲਗਾਇਆ, ਦੇਖੋ ਕਿਵੇਂ ਫਲ ਫੁੱਲ ਗਿਆ, ਵੱਡਾ ਹੋ ਗਿਆ, ਛਾਂ ਵੀ ਦੇ ਰਿਹਾ, ਫਲ ਵੀ ਦੇ ਰਿਹਾ। ਸੋ ਸੰਗਤ ਨੂੰ, ਬਾਬਾ ਬਕਾਲਾ ਸਾਹਿਬ ਦੇ ਨਿਵਾਸੀਆਂ ਨੂੰ ਬੇਨਤੀ ਆ ਕਿ ਜੋ ਉਪਰਾਲਾ ਸੰਸਥਾ ਦੁਆਰਾ ਆਪ ਜੀ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ, ਇਹਨੂੰ ਬਲਪੂਰਵਕ ਆਪਣਾ ਸਮਝ ਕੇ ਜੋ ਫਲ ਬੂਟੇ, ਫਲਾਂ ਵਾਲੇ ਬੂਟੇ, ਛਾਂ ਵਾਲੇ ਬੂਟੇ ਲਗਾਏ ਜਾ ਰਹੇ ਨੇ, ਉਹ ਆਪਣੀ ਵੀ ਇੱਕ ਜ਼ਿੰਮੇਵਾਰੀ ਬਣਦੀ ਕਿ ਅਸੀਂ ਉਹਦੀ ਰਾਖੀ ਕਰੀਏ, ਸਮੇਂ ਅਨੁਸਾਰ ਉਹਨੂੰ ਪਾਣੀ ਵੀ ਦਈਏ ਤਾਂ ਕਿ ਇਹ ਫਲ ਬੂਟੇ ਪਲ ਸਕਣ। ਸਮੇਂ ਦੀ ਲੋੜ ਮੁਤਾਬਕ ਜੋ ਸਾਨੂੰ ਲੋੜ ਆ, ਫਲਾਂ ਦੀ ਲੋੜ ਆ, ਆਕਸੀਜਨ ਦੀ ਲੋੜ ਆ, ਵਾਤਾਵਰਨ ਬੜਾ ਖਰਾਬ ਹੋ ਰਿਹਾ ਵਾ, ਅੱਜ ਲੋੜ ਹੈਗੀ ਆ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਤਾਂ ਕਿ ਅਸੀਂ ਆਪਣੇ ਆਪ ਨੂੰ ਬਿਮਾਰੀਆਂ ਤੋਂ, ਹੋਰ ਕਸ਼ਟਾਂ ਤੋਂ ਬਚਾ ਸਕੀਏ, ਵਾਤਾਵਰਨ ਨੂੰ ਸਾਫ਼ ਰੱਖ ਸਕੀਏ। ਸੋ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਉਹ ਆਰਥਿਕ ਤੌਰ 'ਤੇ ਵੀ ਸਹਿਯੋਗ ਕਰਨ, ਬੂਟਿਆਂ ਦੀ, ਜੰਗਲਾਂ ਦੀ ਸੇਵਾ ਕਰਨ ਤੇ ਇਸ ਭਾਈ ਫਿਜ਼ੀਕਲੀ ਤੌਰ 'ਤੇ ਭਾਈਵਾਲ ਬਣ ਕੇ, ਇਸ ਸੰਸਥਾ ਵਿੱਚ ਭਾਈਵਾਲ ਬਣ ਕੇ ਪਿੰਡ ਦੀ ਸੇਵਾ, ਜੋ ਕਿ ਅਸਲ ਸੇਵਾ ਇਹੀ ਹੈਗੀ ਆ ਕਿ ਅਸੀਂ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਕੁਝ ਦੱਸ ਸਕੀਏ ਕਿ ਅਸੀਂ ਆਹ ਉਪਰਾਲੇ ਕਰ ਰਹੇ ਹਾਂ ਜਨਤਕ ਜੀਵਨ, ਆਪਣਾ ਜੀਵਨ ਸੁਖਾਲਾ ਕਰਨ ਵਾਸਤੇ।
ਰਵਿੰਦਰਜੀਤ ਸਿੰਘ ਜੀ ਤੇ ਕੁਲਬੀਰ ਸਿੰਘ ਜੀ ਮਾਸਟਰ ਸਾਹਿਬ, ਉਹ ਵੀ ਇੱਥੇ ਪਹੁੰਚੇ ਨੇ। ਸੋ ਸਾਰਿਆਂ ਦਾ ਧੰਨਵਾਦ। ਸੋ ਮੈਂ ਬੇਨਤੀ ਕਰਾਂਗਾ ਸਾਰੇ ਜ਼ਰੂਰ ਇਸ ਕਾਰਜ ਦੇ ਵਿੱਚ, ਕਿਉਂਕਿ ਆਪਾਂ ਕਹਿੰਦੇ ਰਹਿੰਦੇ ਕਿ ਕੋਈ ਜਿਹੜੀ ਆ ਉਹ ਇਹੋ ਜਿਹੀ ਆਵਾਜ਼ ਨਗਰ ਦੇ ਵਿੱਚ ਉੱਠੇ, ਕੋਈ ਮੁਹਿੰਮ ਜਿਹੜੀ ਆ।
ਇੱਕ ਬੇਨਤੀ ਕਰਨੀ ਮੈਂ ਜੀ, ਔਜਲਾ ਸਾਹਿਬ ਆਏ ਆ ਤੇ ਆਪਾਂ ਭਾਈ ਮਨਜੀਤ ਸਿੰਘ ਆਏ ਆ, ਆਪਾਂ ਬੇਨਤੀ ਕਰਨੀ ਆ ਵੀ ਜਿਹੜੇ ਗੁੱਜਰਾਂ ਨੂੰ ਵੀ ਥੋੜ੍ਹੀ ਨੱਥ ਪਾਈ ਜਾਵੇ, ਕਿਉਂਕਿ ਬੂਟੇ ਤਾਂ ਹੀ ਬਚਣੇ ਜੇ ਗੁੱਜਰ ਗੁੱਜਰਾਂ ਨੂੰ ਨੱਥ ਪਾਈ ਜਾਊ ਤੇ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ, ਸੋ ਭਾਈ ਸਾਹਿਬ ਨੇ ਬੜੀ ਵਧੀਆ ਸਲਾਹ ਰੱਖੀ ਕਿ ਜਿਹੜਾ ਗੁੱਜਰ ਭਾਈਚਾਰਾ ਉਹ ਦਰਖਤ ਬੜੇ ਖਰਾਬ ਕਰਦਾ, ਛੋਟੇ ਛੋਟੇ ਦਰਖਤਾਂ ਨੂੰ ਉੱਦਾਂ ਹੀ ਮਲ ਦਿੰਦੇ ਆ ਉਹ ਜਿਹੜੇ ਡੰਗਰ ਪੈਰਾਂ ਥੱਲੇ। ਸੋ ਇਹ ਵੀ ਜ਼ਰੂਰ ਜਿਹੜੀ ਆਵਾਜ਼ ਜਿਹੜੀ ਹੈ ਉਠਾਈ ਜਾਣੀ ਚਾਹੀਦੀ ਆ, ਕਿਉਂਕਿ ਇਹ ਬੜੀ ਮਿਹਨਤ ਦਾ ਕਾਰਜ ਆ ਤੇ ਜੇ ਮਿਹਨਤ ਕੀਤੀ ਹੋਈ ਆਪਣੀ ਐਵੇਂ ਅਜਾਈਂ ਚਲੀ ਜਾਵੇ ਤਾਂ ਕੋਈ ਬਹੁਤੀ ਵਧੀਆ ਗੱਲ ਨਹੀਂ ਲੱਗਦੀ। ਸੋ ਸਾਰਿਆਂ ਦਾ ਮੈਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।